ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਆਏ ਦਿਨ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਟਰੇਸ ਕਰਨ ਦੇ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ ਭਾਰੀ ਸਫਲਤਾ ਹਾਸਲ ਕੀਤੀ ਗਈ ਹੈ, ਜਿਸ ਦੇ ਚਲਦੇ ਬਲਾਚੌਰ ਦੇ ਡੀਐਸਪੀ ਸ਼ਾਮ ਸੁੰਦਰ ਦੀ ਅਗਵਾਈ ਵਿੱਚ ਸਿਟੀ ਥਾਣਾ ਬਲਾਚੌਰ ਐਸਐਚਓ ਦਲਜੀਤ ਸਿੰਘ ਗਿੱਲ ਵੱਲੋਂ ਚਾਮੁੰਡਾ ਫਿਲਿੰਗ ਸਟੇਸ਼ਨ, ਗੜ੍ਹਸ਼ੰਕਰ ਰੋਡ, ਰੁੜਕੀ ਕਲਾਂ ਤੋਂ ਖਿਲੌਣਾ ਪਿਸਤੌਲ ਦੇ ਬਲ ਤੇ ਲੁੱਟਣ ਵਾਲੇ ਚਾਰ ਕਥਿਤ ਆਰੋਪੀਆਂ ਨੂੰ ਪੁਲਿਸ ਨੇ ਚੌਵੀ ਘੰਟਿਆਂ ਵਿੱਚ ਟਰੇਸ ਕਰ ਲਿਆ। ਪੁਲਿਸ ਨੇ ਕਥਿਤ ਆਰੋਪੀਆਂ ਦੇ ਖਿਲਾਫ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਜਿਹੜੀ ਇਹ ਵਾਰਦਾਤ ਹੋਈ ਹੈ ਜੀ, ਇਹ ਕੀ ਵਾਰਦਾਤ ਸੀਗੀ ਸਰ ਇਹ?
ਇਹ ਪੱਚੀ ਚਾਰ ਚੌਵੀ ਨੂੰ ਰਾਤ ਨੂੰ ਐਸ ਐਚ ਓ ਸਾਹਿਬ ਨੂੰ ਇੱਕ ਇੱਕ ਸੌ ਬਾਰਾਂ ਨੰਬਰ ਤੋਂ ਕੰਪਲੇਂਟ ਆਈ ਸੀ। ਅ, ਚਾਮੁੰਡਾ ਫਿਲਿੰਗ ਸਟੇਸ਼ਨ ਹੈ ਗੜ੍ਹਸ਼ੰਕਰ ਰੋਡ 'ਤੇ, ਰੁੜਕੀ ਅ, ਪਿੰਡ ਹੈਗਾ ਰੁੜਕੀ ਕਲਾਂ, ਉੱਥੇ ਖੋਹ ਹੋ ਗਈ ਹੈ। ਅਤੇ ਐਸ ਐਚ ਓ ਸਾਹਿਬ ਨੇ ਬੜੀ ਹੀ ਮੁਸਤੈਦੀ ਨਾਲ ਮੌਕੇ 'ਤੇ ਜਾ ਕੇ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਅਤੇ ਇਹਨਾਂ ਨੇ ਤਿੰਨ ਚਾਰ ਘੰਟੇ ਦੇ ਵਿੱਚ ਹੀ ਸਾਰੀ ਤਫਤੀਸ਼ ਕਰਕੇ ਜਿਹੜੇ ਅ, ਦੋਸ਼ੀ ਸੀ ਚਾਰ ਦੇ ਚਾਰੇ ਗ੍ਰਿਫਤਾਰ ਕਰ ਲਏ। ਉਹ ਤੋਂ ਇਲਾਵਾ ਵਾਰਦਾਤ ਵਰਤੀ ਹੋਈ ਜਿਹੜੀ ਪਿਸਟਲ ਸੀ ਨਕਲੀ ਅਤੇ ਨਾਲ ਜਿਹੜੇ ਛਿਹੱਤਰ ਹਜ਼ਾਰ ਅੱਠ ਸੌ ਰੁਪਏ ਦੀ ਜਿਹੜੀ ਕਰੰਸੀ ਸੀ ਅਤੇ ਇੱਕ ਦਾਤਰ, ਇੱਕ ਮੋਟਰਸਾਈਕਲ, ਤਿੰਨ ਮੋਬਾਈਲ ਫੋਨ ਅ, ਬਰਾਮਦ ਕਰ ਲਏ ਸੀ।
ਇਹਦੇ 'ਚ ਕੀ ਕਰਿੰਦੇ ਵੀ ਸੀਗੇ ਜੀ ਵਿੱਚ ਇਨਵੋਲਵ ਸੀਗੇ ਇਹਦੇ 'ਚ?
ਹਾਂਜੀ ਹਾਂਜੀ, ਇਹਦੇ 'ਚ ਕਰਿੰਦੇ ਇਨਵੋਲਵ ਸੀਗੇ ਜੀ।
ਕਿੰਨੇ ਜਣੇ ਸੀ?
ਤਿੰਨ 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 ਜਣੇ।
ਟੋਟਲ ਤਿੰਨ ਜਣੇ ਸੀ।
ਤਿੰਨ ਕਰਿੰਦੇ ਤਿੰਨ ਹਾਂ।
ਕਰਿੰਦੇ ਤਿੰਨ ਸੀਗੇ, ਇੱਕ ਨਾਲ ਉਹਨਾਂ ਨੇ ਹੋਰ ਲਾਇਆ ਹੋਇਆ ਸੀ।
ਚਾਰ ਜਣੇ ਟੋਟਲ।
ਪਿਛਲਾ ਵੀ ਕੋਈ ਇਹਨਾਂ ਦਾ ਰਿਕਾਰਡ ਖੰਗਾਲਿਆ?
ਟੋਟਲ ਚਾਰ ਸੀਗੇ। ਨਹੀਂ ਨਹੀਂ, ਪਿਛਲਾ ਹਾਲੇ ਇਹਨਾਂ ਤੇ ਕੋਈ ਨਹੀਂ ਹੈਗਾ, ਬਾਕੀ ਚੈੱਕ ਕਰ ਰਹੇ ਹਾਂ।
ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਚੋਰੀ ਵਾਲੀ।
ਇਹਦੇ ਨਾਲ ਹੀ ਇੱਕ ਪੰਜ ਚਾਰ ਚੌਵੀ ਨੂੰ ਅ, ਚੋਰੀ ਹੋਈ ਸੀਗੀ।
ਸਰ, ਇੱਕ ਮਿੰਟ।